ਆਜੋ ਬਾਈ, ਤੁਹਾਨੂੰ ਬੱਕਰੇ ਦਿਖਾਉਣਗੇ ਦੋਸਤੋ, ਬੱਕਰੇ ਦਿਖਾ ਦੇਣਗੇ ਤੁਹਾਨੂੰ ਚੰਗੀ ਕੁਆਲਿਟੀ ਵਾਲੇ।
ਵੀਡੀਓ ਬਣਾ ਲੈਂਦੇ ਕੀ ਮਥਾਰਾ ਵਾਲਾ ਮਾਹੌਲ। ਮੈਂ ਇੰਟਰਵਿਊ ਕਰਤਾ ਦੇ।
ਜਾਨ ਬਹੁਤ ਆ ਕਿ ਬੱਕਰੇ ਖਿੱਚ ਖਿੱਚ ਲਿਆਂਦੇ ਨੇ। ਕੀ ਹਾਲ ਹੈ ਜਸਕਰਨ ਨੇ?
ਸਤਿ ਸ਼੍ਰੀ ਅਕਾਲ ਵੀਰੇ, ਤਰਸੇਮ ਵੀਰੇ, ਜਿੰਨੇ ਵੀ ਤੁਹਾਡੇ ਭਰਾ ਵੀਡੀਓ ਵੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ, ਠੀਕ ਹੋ? ਹੂੰ ਕਿਵੇਂ ਬੋਕ ਬਾਹਲਾ ਨਹੀਂ ਤੰਗ ਕਰੀ ਜਾਂਦਾ ਹੈਗਾ?
ਬਹੁਤ ਵਧੀਆ, ਤੁਸੀਂ ਦੱਸੋ? ਹਾਂ, ਬੱਚਾ ਜੀ ਜੰਗ ਉਮਰ ਦਾ,
ਜਾਨ ਜ਼ਿਆਦੇ ਆ। ਕਿ ਕਿੰਨੀ ਉਮਰ ਦਾ ਹੋ ਗਿਆ ਦੰਦਾਂ ਦਾ?
ਇਹ ਹਜੇ ਸਮਝ ਲਓ ਸੋਲਾਂ ਕੁ ਮਹੀਨਿਆਂ ਦਾ, ਸੋਲਾਂ ਤੋਂ ਅਠਾਰਾਂ ਮਹੀਨੇ ਦੇ ਵਿੱਚ, ਚਾਰ ਦੰਦ ਹੀ ਹੈ ਜੀ ਹਜੇ।
ਦੰਦ ਕਿੰਨੇ ਦੱਸਿਆ? ਚਾਰ ਦੰਦ ਆ।
ਹਾਂ, ਹਾਈਟ ਹੂਈਟ ਦੇਖੋ, ਬਿਆਲੀ ਇੰਚ ਹਾਈਟ ਹੈ।
ਜਾਨ ਵਾਹਵਾ ਗਈ ਯਾਰ ਹਨਾ, ਉਹ ਬਿਆਲੀ ਇੰਚ ਹਾਈਟ ਆ, ਠੀਕ ਆ।
ਹਾਂਜੀ ਹਾਂਜੀ।
ਨਹੀਂ ਇਹ ਇਹਨੂੰ ਉੱਚੇ ਮੱਥੇ ਵਾਲਾ ਤਾਂ ਨਹੀਂ ਕਹਿੰਦੇ ਕਿ ਉਹ ਨਹੀਂ ਹੈਗਾ ਨਾ ਇਹ?
ਨਹੀਂ, ਉੱਚੇ ਮੱਥੇ ਵਾਲਾ ਵੀ ਕਹਿ ਸਕਦੇ, ਬਾਕੀ ਪਿਓਰਿਟੀ ਚਾਹੀਦੀ ਚੀਜ਼।
ਹਾਂ, ਚੀਜ਼ ਹੈਗੀ ਆ, ਸ਼ਾਨਦਾਰ ਆ ਵਜਨ।
ਆਹ ਦੇਖੋ ਤੁਸੀਂ, ਝਾਲਰ ਝੂਲਰ ਬਹੁਤ ਹੈ, ਡਬਲ ਹੱਡੀ ਦਾ, ਕਿਉਂਕਿ ਹਜੇ ਉਮਰ ਵੀ ਕੁਛ ਨਹੀਂ ਨਾ, ਵੇਖਣ ਨੂੰ ਐਂ ਲੱਗਦਾ ਜਿਵੇਂ ਅੱਠ ਦੰਦ ਹੁੰਦਾ।
ਹੂੰ ਔਰ ਉਹ ਲਿਆ ਅੱਜ ਇਹ ਕਿ ਵੇਚਿਆ?
ਹਾਂਜੀ ਹਾਂਜੀ।
ਉਰੇ ਵੇਚਣਾ, ਠੀਕ ਹੈ।
ਨਹੀਂ ਲਿਆ ਜੀ ਆਪਾਂ।
ਤੋਰ ਇੱਕ ਵਾਰ ਮਾੜਾ ਲੰਮਾ ਤੋਰ, ਜਾਨ ਤਾਂ ਹੈਗੀ ਆ, ਤੁਰਦਾ ਨਹੀਂਗਾ ਸੇ, ਖਿੱਚ ਖਿੱਚ ਧੂ ਕੇ ਲੈ ਆਂਦਾ ਨਾ।
ਹਾਂ ਦੇ, ਰੁਕਦਾ ਨਹੀਂ ਬੱਚਾ। ਹਾਂ, ਵਜਨ ਹੋਊਗਾ ਵੀਰੇ ਇਹਦਾ ਪਝੱਤਰ ਸੱਤਰ ਪਝੱਤਰ ਕਿਲੋ ਹੋਊ ਆਰਾਮ ਨਾਲ, ਆਰਾਮ ਨਾਲ।
ਵਜਨ ਦਾ ਕੀ ਹੋਊਗਾ? ਅਪਰੋਕਸੀਮੇਟ ਹੋਊਗਾ? ਮੈਨੂੰ ਵੱਧ ਲੱਗ ਰਿਹਾ ਯਾਰ, ਕਿ ਇੰਨੇ ਹੀ ਆ?
ਹਾਂ, ਵੱਧ ਵੀ ਹੋ ਸਕਦਾ, ਆਪਾਂ ਆਈਡੀਆ ਘੱਟ ਹੀ ਲਾਉਣ ਦਾ ਫਾਇਦਾ ਬਾਈ।
ਠੀਕ ਹੈ। ਹਾਈਟ ਕਿੰਨੀ ਕਰੂਗਾ ਤੇਰੇ ਹਿਸਾਬ ਨਾਲ?
ਇੱਕ ਉਹ ਵੀ ਹਾਈਟ ਪੰਤਾਲੀ ਪਲੱਸ ਜਾਊਗਾ ਆਰਾਮ ਨਾਲ।
ਪੰਤਾਲੀ ਪਲੱਸ। ਅੱਛਾ,
ਇੱਕ ਉਹ ਵੀ ਬੱਚਾ ਆਪਣੇ ਕੋਲ ਛੇ ਦੰਦ।
ਠੀਕ ਹੈ। ਉਹ ਮੁੱਲ ਕੀ ਕਰਿਆ ਅੱਜ ਇਹਦਾ?
ਹੂੰ ਮੁੱਲ ਇਹਦਾ ਪਝੱਤਰ ਹਜ਼ਾਰ ਰੁਪਏ।
ਪਝੱਤਰ ਹਜ਼ਾਰ, ਠੀਕ ਹੈ।
ਹੂੰ ਲੈ ਉਹ ਵੀ ਵਿਖਾ ਦੇ, ਆ ਫੜੋ, ਫੜ ਕੇ ਰੱਖ ਲਓ।
ਤੇ ਉਹਦਾ ਕੀ ਡਿਟੇਲ ਹੈ? ਲੈ ਉਹ ਵੀ ਉਹ ਵੀ ਦਿਖਾਉਂਦੇ। ਉਹ ਥੋੜਾ ਸ਼ਾਂਤ ਲੱਗਦਾ ਗਾ, ਵਜਨ 'ਚ ਵੀ ਘੱਟ ਲੱਗਦਾ।
ਇਹ ਵੀ ਦੇਖੋ ਜੀ, ਇਹ ਛੇ ਦੰਦ ਹੈ, ਇਹ ਵੀ ਬਿਆਲੀ ਇੰਚ ਹਾਈਟ ਹੈ।
ਹੂੰ ਹੂੰ ਇਹਦਾ ਕੰਨ ਜ਼ਿਆਦਾ ਉਹਦੇ ਨਾਲੋਂ ਨਾ, ਇੰਨਾ ਕੁ ਫਰਕ ਤਾਂ ਹੈਗਾ ਆ।
ਹਾਂ ਹਾਂ, ਨਹੀਂ ਸੇਮ ਜਿਹਾ ਹੀ ਆ, ਕੁਆਲਿਟੀ ਬਹੁਤ ਹੈ।
ਸੇਮ ਜੀ, ਸਹੀ ਆ।
ਬਾਕੀ ਆਪਾਂ ਮੇਨ ਗੱਲ ਹੁਣ ਲੰਬਾਈ ਲੰਬੂਈ ਵੇਖੋ ਨਾ, ਤੇ ਬਾਕੀ ਗੱਲ ਆਪਾਂ ਜਿਹੜਾ ਭਰਾ ਆਪਣੇ ਅੱਖ ਦਾ ਵਿਚਾਰ ਕਰਦੇ ਆ, ਲਾਲ ਅੱਖ ਦਾ ਹਨਾ, ਚਿੱਟੀ ਅੱਖ ਦਾ।
ਹਾਂ, ਅੱਖ ਦਾ ਮਤਲਬ? ਅੱਛਾ।
ਹੁਣ ਇਹ ਲਾਲ ਅੱਖ ਦਾ, ਉਹ ਚਿੱਟੀ ਅੱਖ ਦਾ, ਠੀਕ ਆ।
ਹੂੰ ਹੂੰ
ਹੁਣ ਤੁਸੀਂ ਆਹ ਵੀ ਦੇਖੋ ਵੀ ਦੋਵਾਂ ਚ ਬੀਟਲ ਕਿਹੜਾ,
ਬੀਟਲ ਤਾਂ ਹੈ ਤਾਂ ਦੋਨੇ ਨੇ।
ਦੋਵੇਂ ਬੀਟਲ ਆ, ਪਰ ਉਹ ਅੱਖ ਦਾ ਕੋਈ ਵਿਚਾਰ ਨਹੀਂ ਹੁੰਦਾ, ਕਿਉਂਕਿ ਬਰੀਡ ਆ ਜਿਹੜੀ ਅੱਖ ਨਾਲ ਤਿਆਰ ਨਹੀਂ ਹੋਣੀ, ਉਹ ਤਾਂ ਜਾਨਵਰ ਦੇ ਸਟਰਕਚਰ ਨਾਲ, ਲੰਬਾਈ ਨਾਲ, ਕੰਨਾਂ ਦੀ ਲੈਂਥ ਨਾਲ, ਮੂੰਹ ਨਾਲ, ਸਿਰ ਨਾਲ, ਇਹਦੇ ਨਾਲ ਵੇਖਿਆ ਜਾਊਗਾ।
ਹੂੰ ਸਹੀ ਆ। ਹੂੰ ਹੂੰ ਬਾਕੀ ਸਿੰਗ ਬਹੁਤ ਸੋਹਣੇ ਆ, ਮੂੰਹ ਮੱਥਾ ਸਾਫ ਸੋਹਣਾ ਯਾਰ।
ਹਾਂ, ਹਾਈਟ ਦਾ ਹੋਵੇ ਜਾਨਵਰ ਬਾਈ ਤਰਸੇਮ, ਲੰਬਾਈ ਦਾ ਜਾਨਵਰ ਹੋਵੇ, ਫਿਰ ਫਾਰਮ ਤੇ ਰੱਖਣ ਦਾ ਫਾਇਦਾ।
ਹਾਂ। ਹੂੰ ਠੀਕ ਹੈ। ਸਿਆਲ 'ਚ ਫਿਰ ਕਿੰਨੇ ਕੁ ਜਾਨਵਰ ਭੇਜਤੇ?
ਸਿਆਲ ਚ ਪਿੱਛੇ ਹੁਣ ਗੱਡੀ ਭਰੀ ਸੀ ਅਠਾਈ ਤਰੀਕ ਨੂੰ, ਹਾਂ ਉਦੋਂ ਭੇਜਿਆ ਜਾਨਵਰ ਆਰਾਮ ਨਾਲ, ਆਰਾਮ ਨਾਲ ਇੱਧਰ ਉੱਧਰ ਮਿਲਾ ਕੇ ਜਾ ਵੜਦੇ ਤਿੰਨ ਚਾਰ ਸੌ ਜਾਨਵਰ।
ਅੱਛਾ, ਭੇਜ ਦੇਣ ਪੰਜ ਚਾਰ ਸੌ, ਤਿੰਨ ਚਾਰ, ਠੀਕ ਹੈ।
ਹਾਂ, ਆਲ ਇੰਡੀਆ ਟਰਾਂਸਪੋਰਟ ਵੀ ਹੈ ਨਾ ਆਪਣਾ।
ਹਾਂ, ਇਹਦਾ ਮੁੱਲ ਕੀ ਕਰਿਆ?
ਇਹਦਾ ਮੁੱਲ ਪੰਜਾਹ ਹਜ਼ਾਰ ਰੁਪਏ ਕਰਿਆ।
ਇਹਦਾ ਪੰਜਾਹ ਹਜ਼ਾਰ।
ਹਾਂਜੀ ਹਾਂ, ਇਹ ਵੀ ਇੱਥੋਂ ਲਿਆ।
ਇਹ ਵੀ ਉਹਨੇ ਲਿਆ ਅੱਜ? ਠੀਕ ਹੈ। ਬੱਕਰੇ ਵਧੀਆ ਆਏ ਹਨਾ ਅੱਜ, ਲੈ
ਹਾਂ, ਕੁਆਲਿਟੀ ਕੁਆਲਿਟੀ ਬਹੁਤ ਬਹੁਤ ਨਿਆ ਚੰਗੀ ਕੁਆਲਿਟੀ।
ਚੰਗੀ ਕੁਆਲਿਟੀ ਦਾ, ਸਹੀ ਗੱਲ ਆ, ਸੋਹਣੇ ਹੈਗੇ, ਨਗ ਬਹੁਤ ਵਧੀਆ ਨੇ। ਓਕੇ ਆ।
ਇਹ ਤਾਂ ਰੁਕਦਾ ਹੀ ਨਹੀਂ ਬੱਚਾ, ਗਰਮ ਬਹੁਤ ਹੈ ਨਾ, ਉਹ ਗਰਮ ਜਾਨਵਰ ਤਾਂ ਆਪਾਂ ਨੂੰ ਚਾਹੀਦਾ ਬਰੀਡਿੰਗ ਖਾਤਰ।
ਇਹ ਰੁਕਦਾ ਕਿਉਂ ਨਹੀਂ ਹੈਗਾ? ਅੱਛਾ,
ਹਾਂ, ਜਾਨਵਰ ਗਰਮ ਹੀ ਨਾ ਹੋਊਗਾ ਕ੍ਰਾਸ ਕਿਵੇਂ ਕਰੂਗਾ?
ਇਹ ਵੀ ਠੀਕ ਹੈ,
ਹਾਂ, ਜਿੰਨਾ ਜਾਨਵਰ ਗਰਮ ਹੋਊਗਾ ਕ੍ਰਾਸਿੰਗ ਵੀ ਜ਼ਿਆਦਾ ਕਰੂਗਾ ਨਾ ਉਹ ਚੀਜ਼ ਨਾਲ, ਤਾਂ ਉਹ ਚੀਜ਼ ਨਾਲ ਬਹੁਤ ਫਰਕ ਪੈਂਦਾ।
ਸਹੀ ਗੱਲ ਆ, ਇਹ ਤਾਂ ਸਹੀ ਆ, ਬਹੁਤ ਵਧੀਆ। ਚੰਗਾ ਵੀਰੇ, ਬਹੁਤ ਵਧੀਆ ਲੱਗੀ ਗੱਲਬਾਤ।
ਹਾਂ, ਧੰਨਵਾਦ ਬਾਈ।
ਨਗ ਦੋ ਹੀ ਲੈਣੇ ਅੱਜ?
ਨਹੀਂ, ਹੋਰ ਬੱਚੇ ਵੀ ਹੈਗੇ ਨੇ, ਇੱਕ ਉਹ ਇਹਨੂੰ ਬੰਨ ਦੇ, ਉਹ ਵਿਖਾ ਦੇ ਰੋਹਿਤ, ਲੈ ਖੋਲ ਕੇ।
ਅੱਛਾ, ਕਾ ਕਾਫੀ ਸਾਰੇ ਬੱਕਰੇ ਖਰੀਦੇ ਆ ਅੱਜ। ਨਹੀਂ, ਤੁਸੀਂ ਰੰਗ ਕਿਹੜਾ ਖਰੀਦਦੇ ਹੋ ਜ਼ਿਆਦਾ?
ਮੈਂ ਤਾਂ ਜ਼ਿਆਦਾ ਬਲੈਕ ਹੀ ਪਸੰਦ ਕਰਦਾ, ਕਿਉਂਕਿ ਇੱਕ ਤਾਂ ਆਪਣੇ ਪੰਜਾਬ ਦੀ ਬਰੀਡ ਆ, ਬਾਕੀ ਜਿਹੜਾ ਪਿਓਰ ਪੰਜਾਬ ਦੀ ਬਰੀਡ ਹੈਗਾ, ਬਾਕੀ ਜਿਹੜਾ ਥੋੜਾ ਗੁਲਾਬੀ ਸਕਿਨ ਚ ਉਹ ਕ੍ਰਾਸ ਬਰੀਡ ਚ ਆ ਜਾਂਦਾ ਨਾ।
ਉਹ ਕਿਉਂ? ਹਾਂ, ਕਿਉਂ ਡੱਬਾ ਨਹੀਂ ਬਰੀਡ ਹੈਗਾ ਪੰਜਾਬ ਦੀ? ਹਾਂ ਹਾਂ ਹਾਂ,
ਵੀ ਮੇਨ ਕਲਰ ਸ਼ੇਰਾ ਵੀ ਆਉਂਦਾ ਹੈ ਤਾਂ ਨਾਗਰਾ ਵੀ ਆਉਂਦਾ, ਲੋਹਾ ਵੀ ਆਉਂਦਾ, ਪਰ ਜਿਹੜਾ ਬਲੈਕ ਨੂੰ ਜ਼ਿਆਦਾ ਮੇਨ ਆਪਾਂ ਮੰਨਦੇ ਆ ਨਾ।
ਹੂੰ, ਤਰਜੀਹ ਦਿੰਦੇ ਹੋ, ਠੀਕ ਹੈ।
ਹਾਂ, ਹੁਣ ਆਹ ਬੱਚਾ ਇਹ ਵੀ ਕਿਹੜਾ ਹੁਣ ਮਾੜਾ।
ਆ ਫੜਿਓ ਬਾਈ। ਹਾਂ, ਜਿਵੇਂ ਆਹ ਡੱਬਾ ਕਿੰਨੇ ਕਿੰਨਾ ਸੋਹਣਾ, ਕੰਨਾਂ ਤੋਂ ਵੀ ਲਾ ਲਾ।
ਆਹ ਦੇਖੋ, ਲੈ ਦੇਖੋ ਕੰਨ ਕੁੰਨ ਦੇਖੋ ਤੁਸੀਂ, ਇਹ ਦੋ ਦੰਦ ਬੱਚਾ।
ਹੂੰ, ਇਹ ਕਿੰਨੇ? ਦੋ ਦੰਦ ਆ?
ਹਾਂ ਹਾਂ, ਸੈਂਤੀ ਸੈਂਤੀ ਅਠੱਤੀ ਇੰਚ ਹਾਈਟ ਹੋਊਗੀ ਬੱਚੇ ਦੀ।
ਸਹੀ ਆ। ਹਾਈਟ ਜ਼ਰੂਰ ਆ ਘੱਟ ਆ ਨਾ।
ਹਾਂ, ਸੈਂਤੀ ਇੰਚ ਹਾਈਟ ਹੈਗੀ ਆ।
ਹੂੰ, ਹੈਗੀ ਆ।
ਹਾਂ, ਚਾਲੀ ਕਰ ਜੂਗਾ ਆਰਾਮ ਨਾਲ।
ਕਰ ਜੂਗਾ ਚਾਲੀ ਪਲੱਸ, ਚਾਲੀ ਪਲੱਸ ਕਰ ਜੂਗਾ ਨਾ। ਸਹੀ ਆ।
ਕੰਨਾਂ ਕੁੰਨਾਂ ਨੂੰ ਤੁਸੀਂ ਆਪ ਹੀ ਵੇਖੋ ਨਾ।
ਹੂੰ, ਇਹ ਬਾਹਰ ਭੇਜਣ ਲਈ ਲਏ ਨੇ ਸਾਰੇ?
ਹਾਂ, ਬਾਹਰ ਭੇਜਣ। ਹੁਣ ਇਹ ਜਿਵੇਂ ਇਹ ਬੀਟਲ ਚ ਆ ਗਿਆ ਬਾਈ, ਆਹ ਦੇਖੋ ਕਾਲੀ ਚਮੜੀ ਚ, ਆਹ ਦੇਖੋ, ਇਹ ਹੈਦਰਾਬਾਦੀ ਆਪਾਂ ਕ੍ਰਾਸ ਨਹੀਂ ਕਹਿ ਸਕਦੇ।
ਕਾਲੀ ਚ ਆ। ਹੂੰ, ਇਹ ਵੀ ਲਾਲ ਅੱਖ ਵਾਲਾ।
ਹਾਂ, ਇਹ ਵੀ ਲਾਲ ਅੱਖ ਚ।
ਠੀਕ ਆ, ਯਾਨੀ ਕਿ ਤੁਸੀਂ ਲੈ ਲੈਂਦੇ ਹੋ, ਕੋਈ ਦਿੱਕਤ ਨਹੀਂ।
ਹਾਂ, ਨਹੀਂ ਬਾਈ ਜੀ, ਪਤਾ ਕੀ ਆ, ਮੈਂ ਤਾਂ ਕਦੇ ਵਿਚਾਰ ਕਰਿਆ ਹੀ ਨਹੀਂ।
ਅੱਛਾ।
ਆਪਣਾ ਕਹਿਣ ਦਾ ਮਤਲਬ ਇਹ ਆ, ਕੰਨਾਂ ਦਾ ਚੰਗਾ ਹੋਵੇ, ਮੂੰਹ ਸਿਰ ਦਾ ਚੰਗਾ ਹੋਵੇ, ਲੰਬਾਈ ਚ ਹੋਵੇ, ਹਾਈਟ ਚ ਹੋਵੇ।
ਹੂੰ ਹੂੰ, ਠੀਕ ਹੈ।
ਬਾਕੀ ਆਪਾਂ ਨੂੰ ਮੇਨ ਬੱਚੇ ਸੋਹਣੇ ਲੱਗਦੇ ਨੇ ਬਾਈ, ਖੀਰਾ ਦੋ ਦੰਦ ਜਿਹੜਾ ਚਾਲੀ ਬਿਆਲੀ ਹਾਈਟ ਦੇ ਵਿੱਚ ਹੋਣ, ਆਪਣੀ ਫੇਵਰੇਟ ਉਹ ਆਪਾਂ ਨੂੰ ਲੱਗਦੇ ਨੇ ਵਧੀਆ।
ਹੂੰ, ਠੀਕ ਹੈ, ਸਹੀ ਹੈ। ਚੰਗਾ ਵੀਰੇ, ਧੰਨਵਾਦ ਹੈ।
ਹਾਂਜੀ ਹਾਂਜੀ, ਧੰਨਵਾਦ ਬਾਈ।